ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ, ਸਭ ਨੂੰ, ਜੋ ਮੈਨੂੰ ਪਿਆਰ ਕਰਨ ਵਾਲੇ ਆ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਪਿਤਾ ਸਮਾਨ ਬਜ਼ੁਰਗ ਜੋ, ਸਭ ਨੂੰ ਪਰਮਾਤਮਾ ਮੂਹਰੇ ਅਰਦਾਸ ਕਰਦਾ ਹਾਂ ਕਿ ਸਭ ਨੂੰ ਖੁਸ਼ ਰੱਖੀਂ, ਚੜ੍ਹਦੀ ਕਲਾ ਰੱਖੀਂ, ਤੰਦਰੁਸਤੀ ਦੇਈਂ। ਮੇਰੇ ਭੈਣ ਭਰਾਵਾਂ ਦੇ ਫੋਨ ਆਉਂਦੇ ਆ, ਜਿਹੜੇ ਸੱਜਣ ਕਾਫੀ ਚਿਰ ਦੇ ਜੁੜੇ ਆ ਆਪਣੇ ਨਾਲ, ਪਿਆਰ ਕਰਦੇ ਆ, ਨਵੇਂ ਪੁਰਾਣੇ, ਕਹਿੰਦੇ ਯਾਰ ਕੁਛ ਨਾ ਕੁਛ ਪਾਈ ਚੱਲਿਆ ਕਰੋ ਵੀ ਚੈਨਲ ਦੇ ਉੱਤੇ, ਡੇਲੀ ਕੁਛ ਨਾ ਕੁਛ ਸੁਣਾਈ ਚੱਲਿਆ ਕਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਾਈ, ਤੁਹਾਡਾ ਹੁਕਮ ਹੈ ਜਿਹੜਾ ਉਹ ਸਿਰ ਮੱਥੇ। ਪਰ ਆਪਾਂ ਥੋੜ੍ਹੇ ਦੇਸੀ ਜਿਹੇ ਬੰਦੇ ਆਂ, ਝਿਜਕ ਜਿਹੇ ਜਾਂਦੇ ਆਂ ਵੀ ਯਾਰ ਡੇਲੀ ਕਿਵੇਂ ਕਿਸ ਬੇਸ 'ਤੇ ਪਾਈਏ, ਹੈ ਨਾ। ਚਲੋ ਜੇ ਗਾਈਏ ਵੀ ਕੁਛ ਨਾ ਕੁਛ ਗਾਈ ਚੱਲ ਗਏ, ਕੁਛ ਵੀ ਚੀਜ਼ ਗਾ ਦਈਏ ਤਾਂ ਚਲੋ ਇੰਨੇ ਨਾਲ ਭੈਣ ਭਰਾ ਜਿਹੜੇ ਐਕਟਿਵ ਰਹਿੰਦੇ ਆ, ਆਪ ਵੀ ਜੁੜੇ ਰਹੀਦਾ, ਥੋੜ੍ਹਾ ਜਿਹਾ ਸੰਤੁਸ਼ਟ ਜਿਹੇ ਵੀ ਰਹਿੰਦੇ ਆ ਵੀ ਠੀਕ ਹੈ ਯਾਰ ਕੰਮ ਚਲੋ ਉਵੇਂ ਨਹੀਂ ਤਾਂ ਐਂ ਚੱਲੀ ਜਾਂਦਾ, ਹੈ ਨਾ। ਪਰ ਫਿਰ ਵੀ ਮੈਂ ਤੜਕੇ ਦਾ ਸੋਚੀ ਜਾਂਦਾ ਸੀ ਵੀ ਕੀ ਕਰੀਏ। ਚਲੋ ਇੱਧਰ ਨੂੰ ਖੇਤ ਵਾਲੇ ਪਾਸੇ ਨਿਕਲ ਆਏ, ਮੈਂ ਕਿਹਾ ਚੱਲ ਬਾਈ ਹੋਰਾਂ ਨੂੰ ਇੱਕ ਸੁਣਾ ਦਈਏ ਗੀਤ। ਬਾਈ ਕਾਫੀ ਚਿਰ ਦਾ ਮੈਨੂੰ ਕਹੀ ਜਾਂਦਾ ਸੀਗਾ, ਕਹਿੰਦਾ ਕਿਉਂਕਿ ਭਰਾ ਜਿਹੜੇ ਸਾਰੇ ਭਰਾ, ਜੇ ਮੈਂ ਹੁਣ ਇਕੱਲੇ ਇਕੱਲੇ ਦਾ ਨਾਮ ਬੋਲੂੰਗਾ ਤੇ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਊਗਾ। ਵੈਸੇ ਮੈਂ ਫੇਸਬੁੱਕ 'ਤੇ ਸਾਰਿਆਂ ਦੇ ਇਕੱਲੇ ਇਕੱਲੇ ਦੇ ਨਾਂ ਲਿਖਦਾ ਹੁੰਦਾ, ਕਿਉਂਕਿ ਐਂ ਬੋਲਣਾ ਟਾਈਮ ਥੋੜ੍ਹਾ ਜਿਹਾ ਵੱਧ ਲੱਗ ਜਾਂਦਾ ਹੈ। ਤੇ ਬਾਈ ਹੋਰੀਂ ਕਹਿੰਦੇ ਸੀ ਤੀ ਸੁਣਾ ਹੀ ਦਿਆ ਕਰ ਬਸ ਧੰਨਵਾਦ ਕਰਕੇ, ਇਸ ਕਰਕੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਦੁਬਾਰਾ ਫੇਰ। ਬਾਈ ਦੀ ਫਰਮਾਇਸ਼ ਸੀਗੀ, ਇੱਕ ਕਾਫੀ ਚਿਰ ਦਾ ਪੁਰਾਣਾ ਗੀਤ ਸੀਗਾ। ਹੋ ਤੁਰ ਜਾਣ ਵਾਲਿਆ ਵੇ, ਤੂੰ ਕਿੱਥੇ ਡੇਰਾ ਲਾ ਲਿਆ, ਹਾਸੇ ਦੇ ਕੇ ਤੈਨੂੰ ਚੰਨਾ ਵੇ ਰੋਣਾ ਪੱਲੇ ਪਾ ਲਿਆ, ਵੇ ਤੁਰ ਜਾਣ ਵਾਲਿਆ ਵੇ। ਵੈਰੀ ਹੋਏ ਜਾਪਦੇ ਸ਼ਰੀਕੇ ਵਾਲੇ ਸਾਰੇ ਵੇ, ਜ਼ਿੰਦਗੀ ਦਾ ਪੈਂਡਾ ਕੱਟੂੰ ਮੈਂ ਕਿਸ ਦੇ ਸਹਾਰੇ ਵੇ। ਰੱਬ ਨੇ ਹੈ ਤੈਨੂੰ ਹਾਏ, ਰੱਬ ਨੇ ਹੈ ਤੈਨੂੰ ਹਾਏ ਵੇ, ਕਿੱਥੇ ਅਜ਼ਮਾ ਲਿਆ। ਤੁਰ ਜਾਣ ਵਾਲਿਆ ਵੇ, ਮੈਂ ਰੋਣਾ ਪੱਲੇ ਪਾ ਲਿਆ, ਹਾਸੇ ਦੇ ਕੇ ਤੈਨੂੰ ਚੰਨਾ। Thank you. ਕਿਉਂਕਿ ਕਈ ਵਾਰ ਸਾਰਾ ਨਹੀਂ ਦਿਮਾਗ ਦੇ ਵਿੱਚ ਹੁੰਦਾ ਗਾ। ਤੇ ਮੈਂ ਬਾਈ ਦਾ ਸੀਗਾ, ਬਾਈ ਬਲਕਾਰ ਦਾ ਗਾਇਆ, ਬਾਈ ਬਲਕਾਰ ਸਿੱਧੂ ਸਾਹਿਬ ਦਾ, ਉਹਨਾਂ ਦਾ ਗਾਇਆ ਸੀਗਾ। ਤੇ ਚਲੋ ਫੈਨ ਹੁੰਦੇ ਆ ਹਰ ਇੱਕ ਕਲਾਕਾਰਾਂ ਦੇ, ਕੋਈ ਕਿਤੇ ਕਿਸੇ ਦੀ ਕਿਤੇ ਮੱਤ ਮਿਲਦੀ ਹੁੰਦੀ ਹੈ, ਕਿਸੇ ਦੀ ਕਿਤੇ। ਚਲੋ ਜਿੰਨਾ ਕੁ ਆਪਾਂ ਨੂੰ ਆਉਂਦਾ ਹੈ, ਮੈਂ ਤੁਹਾਡੇ ਰੂਬਰੂ ਕਰਤਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਹਾਂ, ਮੈਂ ਕੋਸ਼ਿਸ਼ ਇਹੀ ਕਰੂੰਗਾ ਵੀ ਡੇਲੀ ਕੁਛ ਨਾ ਕੁਛ ਪਾਈ ਚੱਲੀਏ, ਕਿਉਂਕਿ ਅੱਜ ਵੀ ਇੱਧਰ ਹੁਣ ਝੋਨਾ ਵੱਢਿਆ ਪਿਆ ਸੀਗਾ, ਮੈਂ ਕਿਹਾ ਚੱਲ ਵਿਹਲੀ ਜਗ੍ਹਾ ਬੰਨੀ ਚੱਲਦੇ ਆਂ। ਤੇ thank you ਬਾਈ ਜੀ, ਖੁਸ਼ ਰਹੋ।